ਜੀ ਸਤਿ ਸ੍ਰੀ ਅਕਾਲ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਜਾਣੀ ਕਿ ਪੱਚੀ ਇੰਚ ਛਾਤੀ ਦੇ ਹਿਸਾਬ ਨਾਲ ਸੂਟ ਦੀ ਕਟਾਈ, ਭਾਰੀ ਨਾਪ ਦੇ ਹਿਸਾਬ ਨਾਲ ਸੂਟ ਦੀ ਕਟਾਈ ਆਪਾਂ ਕਿਸ ਤਰ੍ਹਾਂ ਕਰਨੀ ਆ। ਇਹਦੇ ਵਿੱਚ ਜਿਹੜਾ ਇਹਨਾਂ ਦਾ ਮੋਢਾ ਆਏਗਾ ਉਹ ਗਿਆਰਾਂ ਇੰਚ, ਗਿਆਰਾਂ ਇੰਚ ਮੋਢਾ ਇਹਨਾਂ ਦਾ, ਸਾਢੇ ਦਸ ਗਿਆਰਾਂ ਤੁਹਾਨੂੰ ਮਿਣ ਕੇ ਦਿਖਾਉਣੇ ਆ ਕਿੰਨੇ ਇੰਚ ਮੋਢਾ ਰੈਡੀ ਆ। ਉਨੇ ਮੋਢੇ ਦੇ ਹਿਸਾਬ ਨਾਲ ਤੁਹਾਨੂੰ ਕਾਟਾਂ ਦੱਸਾਂਗੇ ਤੇ ਜਿਹੜੀ ਪੱਚੀ ਇੰਚ ਛਾਤੀ ਆ, ਛਾਤੀ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦਿਖਾਵਾਂਗੇ। ਆਹ ਦੇਖੋ, ਇਹਨਾਂ ਦਾ ਮੋਢਾ ਆ ਰਿਹਾ ਏ ਦਸ ਇੰਚ, ਦਸ ਇੰਚ ਮੋਢੇ ਦੇ ਹਿਸਾਬ ਨਾਲ ਆਪਾਂ ਜਿਹੜੀ ਹੈਗੀ ਹੈ ਬਾਂਹ ਕਿਸ ਤਰ੍ਹਾਂ ਜੜਨੀ ਆ, ਦਸ ਇੰਚ ਮੋਢੇ ਦੇ ਹਿਸਾਬ ਨਾਲ ਆਪਾਂ ਬਾਂਹ ਕਿਸ ਤਰ੍ਹਾਂ ਜੜਨੀ ਹੈ ਤੇ ਪੱਚੀ ਇੰਚ ਛਾਤੀ ਦੇ ਹਿਸਾਬ ਨਾਲ ਆਪਾਂ ਸੂਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਵੀਡੀਓ ਨਾਲ ਬਣੇ ਰਹੋ ਜੀ, ਸਾਰੀ ਵੀਡੀਓ ਨੂੰ ਦੇਖਣਾ, ਸਕਿੱਪ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਜਿਹੜਾ ਨਾਪ ਆ ਉਹ ਆਪਣੇ ਕੋਲੇ ਹੈਗਾ, ਮੈਂਸ਼ਨ ਕਰਦੇ ਆ ਆਪਾਂ ਜਿਹੜਾ ਇਹਦਾ ਨਾਪ ਆ। ਤੇ ਨਾਪ ਇਹਦਾ ਹੈਗਾ ਸੂਟ ਦਾ ਜਾਣੀ ਕਿ ਪੱਚੀ ਇੰਚ ਛਾਤੀ, ਤੇਈ ਇੰਚ ਕਮਰ, ਛੱਬੀ ਇੰਚ ਹਿੱਪ ਤੇ ਦਸ ਇੰਚ ਇਹਦਾ ਮੋਢਾ ਏ। ਇਸ ਹਿਸਾਬ ਦੇ ਨਾਲ ਆਪਾਂ ਸੂਟ ਦੀ ਕਟਿੰਗ ਕਰਨਾ ਤੁਹਾਨੂੰ ਦੱਸਦੇ ਹਾਂ, ਵੀਡੀਓ ਨਾਲ ਬਣੇ ਰਹਿਣਾ ਜੀ। ਹੁਣ ਆਪਾਂ ਜਿਹੜਾ ਸੂਟ ਦਾ ਬੈਕ ਪੱਲਾ ਏ ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਦੂਹਰਾ ਕਰਕੇ ਤੇ ਡਬਲ ਫੋਲਡ ਕਰਕੇ ਰੱਖ ਲੈਣਾ, ਠੀਕ ਹੈ। ਇਹਦੇ ਪ੍ਰਿੰਟ ਦਾ ਹਿਸਾਬ ਕਿਤਾਬ ਲਾ ਕੇ ਦੇਖ ਕੇ ਵੀ ਕਿੱਧਰ ਨੂੰ ਜਾਂਦਾ, ਇਹ ਦੇਖ ਕੇ ਆਪਾਂ ਪ੍ਰਿੰਟ ਦੇ ਹਿਸਾਬ ਨਾਲ ਇਹਦਾ ਬੰਦ ਪਾਸਾ ਇੱਧਰ ਕਰਕੇ ਤੇ ਖੁੱਲ੍ਹਾ ਪਾਸਾ ਆਪਣੀ ਸਾਈਡ ਕਰਕੇ ਰੱਖ ਲੈਣਾ। ਤੇ ਫੇਰ ਆਪਾਂ ਜਿਹੜਾ ਇਹਦਾ ਫਰੰਟ ਪਾਰਟ ਆ ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਰਕੇ ਉੱਪਰ ਰੱਖ ਲੈਣਾ ਇਹਦੇ। ਇਹਨੂੰ ਆਪਾਂ ਡਬਲ ਫੋਲਡ ਕਰਕੇ ਰੱਖਾਂਗੇ। ਇਹਦੇ ਵਿੱਚ ਆਪਾਂ ਕਟਾਈ ਕਰਨੀ ਦੱਸਾਂਗੇ ਇਸ ਵੀਡੀਓ ਦੇ ਵਿੱਚ ਆਪਾਂ, ਤੇ ਆਪਾਂ ਸਟਿਚਿੰਗ ਦੀ ਵੀਡੀਓ ਅਗਲੇ ਅਗਲੀ ਪਾਰਟ ਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਜੇ ਤੁਸੀਂ ਸਟਿਚਿੰਗ ਵੀ ਦੇਖਣੀ ਹੈ ਸੂਟ ਦੀ ਤਾਂ ਨੈਕਸਟ ਵੀਡੀਓ ਦੇਖਿਓ। ਆਪਾਂ ਪਹਿਲਾਂ ਤੁਹਾਨੂੰ ਕਟਿੰਗ ਦੱਸਦੇ ਹਾਂ, ਫਿਰ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ ਵੀ ਆਪਾਂ ਭਾਰੀ ਨਾਪ ਦੇ ਹਿਸਾਬ ਨਾਲ ਸੂਟ ਦੀ ਸਟਿਚਿੰਗ ਕਿਸ ਤਰ੍ਹਾਂ ਕਰਨੀ ਹੈ। ਵੀ ਇਹ ਭਾਰੀ ਨਾਪ ਦਾ ਇਹ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ ਵੀ ਜਿਹੜਾ ਗਲਾ ਹੁੰਦਾ ਉਹ ਪਿੱਛੇ ਨੂੰ ਜਾਂਦਾ ਬੈਕ ਨੂੰ। ਇਹਨਾਂ ਦੀ ਛਾਤੀ ਹੈਵੀ ਆ, heavy nap ਦੇ ਹਿਸਾਬ ਨਾਲ ਆਪਾਂ ਸੂਟ ਦੀ ਕਟਿੰਗ ਕਰਾਂਗੇ, ਤੁਹਾਨੂੰ ਦੱਸਾਂਗੇ। ਇਹਨੂੰ ਆਪਾਂ ਕਰ ਲਾਂਗੇ ਪ੍ਰੈਸ। ਇੱਥੋਂ ਆਪਾਂ ਜਿਹੜੀ ਆਪਣੀ ਉੱਪਰ ਨੀਚੇ ਗਿਆ ਹੋਇਆ ਕੱਪੜਾ ਉਹਨੂੰ ਆਪਾਂ ਸੇਮ ਇੱਕੋ ਜਿਹਾ ਕਰ ਲਾਂਗੇ।
ਇਹਨਾਂ ਦਾ ਜਿਹੜਾ ਹੈਗਾ ਨਾਪ ਦੇ ਹਿਸਾਬ ਨਾਲ ਜਿਹੜਾ ਇਹਨਾਂ ਦਾ ਤੀਰਾ ਆਏਗਾ ਉਹ ਹੈਗਾ ਇਹਨਾਂ ਦਾ ਤੇਰਾਂ, ਸਾਢੇ ਤੇਰਾਂ ਇੰਚ ਤੀਰਾ, ਤੇ ਆਪਾਂ ਚੌਦਾਂ ਲਵਾਂਗੇ, ਇੱਕ ਇੰਚ ਆਪਣਾ ਸਿਲਾਈ ਦਾ ਚਲਿਆ ਜਾਊਗਾ। ਠੀਕ ਹੈ ਜੀ। ਇੱਥੋਂ ਵੀ ਆਪਾਂ ਸੱਤ ਇੰਚ ਹੀ ਲਵਾਂਗੇ। ਇੱਥੋਂ ਆਪਾਂ ਇਸ ਤਰੀਕੇ ਨਾਲ ਸੱਤ ਇੰਚ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਰੱਖਾਂਗੇ। ਇੱਥੋਂ ਆਪਾਂ ਇੱਧਰੋਂ ਸਾਢੇ ਛੇ ਤੇ ਲਾਵਾਂਗੇ, ਅੱਧਾ ਇੰਚ ਆਪਾਂ ਅੰਦਰ ਨੂੰ ਕਾਟ ਪਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਤਿੰਨ ਤੇ ਨਿਸ਼ਾਨੀ ਲਾਵਾਂਗੇ ਤੇ ਇੱਧਰੋਂ ਵੀ ਆਪਾਂ ਤਿੰਨ ਤੇ ਨਿਸ਼ਾਨੀ ਲਾਵਾਂਗੇ ਤੇ ਇੱਥੋਂ ਆਪਾਂ ਕਾਟ ਪਾ ਦਾਂਗੇ, ਜਿਹੜੀ ਬੈਕ ਵਾਲੀ ਕਾਟ ਆਪਣੀ ਪੈਂਦੀ ਹੈਗੀ ਆ ਤਿੰਨ ਇੰਚ ਤੇ। ਤੇ ਇੱਥੋਂ ਆਪਾਂ ਡਾਊਨ ਕਾਟ ਪਾਵਾਂਗੇ, ਮੋਢਿਆਂ ਦੀ ਡਾਊਨ ਕਾਟ ਅੱਧਾ ਇੰਚ ਦੀ। ਠੀਕ ਹੈ ਜੀ। ਆਪਣੀ ਮੋਢੇ ਦੀ ਕਾਟ ਹੋ ਗਈ ਅੱਧਾ ਇੰਚ ਦੀ ਕਾਟ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਤੁਹਾਨੂੰ ਦੱਸਦੇ ਹਾਂ। ਇਹਨਾਂ ਦੇ ਪਲੇਟਾਂ ਦੇ ਨਿਸ਼ਾਨ ਹੈਗੇ ਆ ਚੌਦਾਂ ਇੰਚ ਤੇ। ਆਪਾਂ ਇੱਥੋਂ ਚੌਦਾਂ ਇੰਚ, ਤੇਰਾਂ ਇੰਚ ਤੇ ਆ, ਸਾਢੇ ਤੇਰਾਂ ਤੇ ਆ, ਆਪਾਂ ਇੱਥੋਂ ਰੱਖਾਂਗੇ, ਜਾਣੀ ਕਿ ਅੱਧਾ ਇੰਚ ਆਪਣਾ ਇੱਧਰ ਸਿਲਾਈ ਦੇ ਵਿੱਚ ਚਲਿਆ ਜਾਣਾ। ਆਪਾਂ ਚੌਦਾਂ ਤੇ ਨਿਸ਼ਾਨੀ ਲਾਵਾਂਗੇ ਤੇ ਸਾਢੇ ਤੇਰਾਂ ਆਪਣਾ ਰੈਡੀ ਰਹਿ ਜਾਊਗਾ। ਤੇ ਜਿਹੜਾ ਸੈਂਟਰ ਤੋਂ ਡਿਫਰੈਂਸ ਲੈਣਾ, ਇਹ ਆਪਾਂ ਲਵਾਂਗੇ ਸਵਾ ਚਾਰ ਦਾ, ਤੇ ਇਹ ਆਪਾਂ ਸੱਤ ਇੰਚ ਦੀ ਜਿਹੜੀ ਹੋਊਗੀ ਆਪਣੀ ਪਲੇਟ ਆ ਜਾਊਗੀ। ਸਵਾ ਚਾਰ ਤੇ ਆਪਾਂ ਇੱਧਰ ਲਾ ਕੇ ਨਿਸ਼ਾਨੀ ਇਹਦੀ ਇਸ ਤਰ੍ਹਾਂ ਮਿਲਾ ਦਾਂਗੇ ਨਿਸ਼ਾਨ। ਹਾਂਜੀ, ਹੁਣ ਆਪਾਂ ਜਿਹੜੀ ਉੱਪਰ ਵਾਲੀ ਪਲੇਟ ਆ ਇਹਦੀ ਨਿਸ਼ਾਨੀ ਲਾਵਾਂਗੇ। ਉੱਪਰ ਵਾਲੀ ਪਲੇਟ ਆਪਣੀ ਸਵਾ ਦੋ ਤੇ ਲੱਗੂਗੀ ਜਾਂ ਢਾਈ ਤੇ ਵੀ ਲਾ ਸਕਦੇ ਆਪਾਂ, ਢਾਈ ਤੇ ਲਾਵਾਂਗੇ, heavy nap ਆਪਣਾ। ਤੇ ਇਹ ਆਪਾਂ ਆ ਜਿਹੜਾ ਬਾਕਸ ਬਣਾਇਆ ਇਹਦੇ ਵਿੱਚ ਆਊਗੀ ਆਪਣੀ ਇਹ ਪਲੇਟ। ਜੇ ਤੁਹਾਨੂੰ ਨਾ ਸਮਝ ਲੱਗੀ ਤਾਂ ਕਮੈਂਟ ਕਰਕੇ ਪੁੱਛ ਲਿਓ ਜੀ। ਤੇ ਜਿਹੜੀ ਆਪਣੀ ਇਹਦੀ ਹੋਊਗੀ ਸਾਈਡ ਵਾਲੀ ਪਲੇਟ, ਇਹ ਆਪਣੀ ਇੱਥੋਂ ਸਾਢੇ ਨੌ ਤੇ ਰੈਡੀ ਹੋਊਗੀ। ਇੱਥੋਂ ਸਾਢੇ ਨੌ ਤੇ ਨਿਸ਼ਾਨੀ ਲਾ ਲੈਣੀ ਆ ਤੇ ਇੱਥੋਂ ਆਪਾਂ ਸਵਾ ਦੋ ਫੇਰ ਲਵਾਂਗੇ ਤੇ ਇਹਦੇ ਤੇ ਮਿਲਾ ਦਾਂਗੇ।
ਭੈਣਾਂ ਵੈਸੇ ਤਾਂ ਸੂਟ ਸਿਲਾਈ ਕਰ ਲੈਂਦੀ ਆ, ਪਰ ਭਾਰੀ ਨਾਪ ਦਾ ਸੂਟ ਸਿਲਾਈ ਕਰਨ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਂਦੀ ਹੈ, ਤੇ ਇਹ ਵੀਡੀਓ ਦੇਖ ਲੈਣ, ਉਹਨਾਂ ਦੀ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਪ੍ਰੋਬਲਮਸ ਆ ਉਹ ਸਮੱਸਿਆਵਾਂ ਦਾ ਹੱਲ ਹੋ ਜਾਊਗਾ। ਤੇ ਹੁਣ ਆਪਾਂ ਲਾਵਾਂਗੇ ਇਹਦੇ ਵਿੱਚ, ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਏ ਆ, ਹੁਣ ਆਪਾਂ ਲਾਵਾਂਗੇ ਇਹਦੀ ਫਿਟਿੰਗ ਦੇ ਨਿਸ਼ਾਨ। ਜਿੱਦਾਂ ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਆ, ਕਮਰ ਹੈਗੀ ਆ, ਕਮਰ ਦੇ ਹਿਸਾਬ ਨਾਲ ਆਪਾਂ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਇਹਨਾਂ ਦੀ ਕਮਰ ਹੈਗੀ ਆ ਪੱਚੀ ਇੰਚ ਰੈਡੀ, ਆਪਾਂ ਇੱਥੋਂ ਰੱਖਾਂਗੇ ਛੱਬੀ ਇੰਚ, ਇੱਕ ਇੰਚ ਆਪਣਾ ਪਲੇਟਸ ਦਾ ਆਹ ਵਾਲੀ ਪਲੇਟ ਦੇ ਵਿੱਚ ਆ ਜਾਣਾ। ਤੇ ਜਿਹੜੀ ਇਹਨਾਂ ਦੀ ਕਮਰ ਹੈਗੀ ਆ, ਕਮਰ ਤੇਈ ਇੰਚ ਰੈਡੀ ਆ, ਆਪਾਂ ਚੌਵੀ ਤੇ ਨਿਸ਼ਾਨੀ ਲਾਵਾਂਗੇ। ਤੇ ਇਹਨਾਂ ਦੀ ਸਾਈਡ ਸਿਲਾਈ ਜਿਹੜੀ ਹੈਗੀ ਆ, ਚਾਕ ਥੋੜ੍ਹੇ ਜਿਹੇ, ਮਤਲਬ ਸਾਈਡ ਸਿਲਾਈ ਜ਼ਿਆਦਾ ਨੀਚੇ ਨੀਵੀਂ ਪਾਉਂਦੇ ਆ ਇਹ, ਤੇ ਇਹ ਆਪਾਂ ਅਠਾਰਾਂ ਇੰਚ ਤੇ ਲਾਵਾਂਗੇ। ਤੇ ਹੁਣ ਆਪਾਂ ਇਹਦੀ ਜਿਹੜੀ ਹਿੱਪ ਕੋਲੋਂ ਆਪਾਂ ਉਨਾ ਹੀ ਰੱਖਣਾ, ਹਿੱਪ ਕੋਲੋਂ ਨਹੀਂ ਆਪਾਂ ਜ਼ਿਆਦਾ ਰੱਖਣਾ, ਕਿਉਂਕਿ ਇੱਥੇ ਕੋਈ ਪਲੇਟ ਨਹੀਂ ਆਉਂਦੀ, ਇੱਥੇ ਆਪਾਂ ਉਨਾ ਹੀ ਰੱਖਣਾ। ਇੱਥੇ ਆਪਾਂ ਇਹਨਾਂ ਦੀ ਹੈਗੀ ਛੱਬੀ ਇੰਚ ਰੈਡੀ, ਤੇ ਆਪਾਂ ਛੱਬੀ ਇੰਚ ਤੇਰਾਂ ਇੰਚ ਤੇ ਨਿਸ਼ਾਨੀ ਲਾਵਾਂਗੇ, ਕਿਉਂਕਿ ਇਹ ਡਬਲ ਫੋਲਡ ਆ। ਤੇ ਆਪਾਂ ਇਹਦੇ ਤੇ ਪਾਈਪਿੰਗ ਲਾਉਣੀ ਆ, ਪਾਈਪਿੰਗ ਲਾਉਣ ਦੀ ਖਾਤਰ ਆਪਾਂ ਡੇਢ ਇੰਚ ਹੀ ਇੱਥੇ ਕੱਪੜਾ ਛੱਡਿਆ। ਹੁਣ ਆਪਾਂ ਇੱਥੋਂ ਡੇਢ ਇੰਚ ਤੱਕ ਤਾਂ ਸਿੱਧਾ ਲੈ ਕੇ ਆਉਣਾ, ਤੇ ਉਦੋਂ ਬਾਅਦ ਚ ਆਪਾਂ ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਲੈਣਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਇੱਥੇ ਆਪਾਂ ਸੈਂਟਰ ਕੱਟ ਲਾ ਲਾਂਗੇ, ਇਹਦੇ ਹਿਸਾਬ ਨਾਲ ਆਪਣੇ ਗਲੇ ਦੀ ਕਟਾਈ ਹੋਊਗੀ। ਤੇ ਇੱਥੇ ਆਪਾਂ ਲਾਵਾਂਗੇ ਜਿਹੜੇ ਆਪਾਂ ਪਿਛਲੇ ਪੱਲੇ ਤੇ ਵੀ ਨਿਸ਼ਾਨੀਆਂ ਲਾਉਣੀਆਂ ਤਾਂ ਹੀ ਆਪਾਂ ਟੱਕ ਲਾਵਾਂਗੇ। ਹੁਣ ਆਪਾਂ ਪਿਛਲੇ ਦੂਸਰੇ ਪੱਲਿਆਂ ਤੇ ਨਿਸ਼ਾਨੀ ਲਾਉਣ ਦੀ ਖਾਤਰ ਆਪਾਂ ਇੱਥੇ ਕੈਂਚੀ ਦੀ ਰੱਖਾਂਗੇ। ਕੈਂਚੀ ਰੱਖ ਕੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾਵਾਂਗੇ, ਨਾਲੇ ਇਸ ਪੱਲੇ ਤੇ ਤੇ ਨਾਲੇ ਇਸ ਪੱਲੇ ਤੇ। ਨੇੜੇ ਕਰਕੇ ਦਿਖਾਉਣੇ ਆ ਤੁਹਾਨੂੰ ਇਸ ਤਰ੍ਹਾਂ। ਨਾਲੇ ਇਸ ਪੱਲੇ ਤੇ ਨਿਸ਼ਾਨੀ ਲਾਵਾਂਗੇ ਜਿਹੜਾ ਉੱਪਰ ਲਾਏ, ਤੇ ਨਾਲੇ ਨੀਚੇ ਵਾਲੇ ਤੇ ਲਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਹੋਰ ਪੱਲਾ, ਜਿਹੜੀਆਂ ਆਪਣੀਆਂ ਬੈਕ ਵਾਲੀਆਂ ਪਲੇਟਾਂ ਉਹ ਵੀ ਚੱਕਣ ਵਾਸਤੇ ਉਹਨਾਂ ਦੇ ਨਿਸ਼ਾਨ ਵੀ ਇਸ ਤਰ੍ਹਾਂ ਲੱਗ ਜਾਣਗੇ। ਇੱਥੋਂ ਵੀ ਆਪਾਂ ਇਸੇ ਤਰ੍ਹਾਂ ਹੀ ਕਰਕੇ
ਮੰਮਾ ਵੀਡੀਓ ਬਣ ਗਈ।
ਇੱਥੇ ਵੀ ਆਪਾਂ ਇਸੇ ਤਰ੍ਹਾਂ ਹੀ ਕਰਕੇ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ, ਨਾਲੇ ਆਪਣੇ ਦੋਨਾਂ ਪਿਛਲੀਆਂ ਸਾਈਡਾਂ ਤੇ ਲੱਗ ਗਏ ਤੇ ਨਾਲੇ ਆਪਣੀਆਂ ਅੰਦਰਲੀਆਂ ਸਾਈਡਾਂ ਤੇ, ਬੈਕ ਵਾਲੀਆਂ ਤੇ ਵੀ ਲੱਗ ਗਏ ਨਿਸ਼ਾਨ ਪਲੇਟਾਂ ਦੇ। ਇਸ ਤਰ੍ਹਾਂ ਆਹ ਵਾਲੇ ਆਹ ਵਾਲਾ ਪੱਲਾ ਚੱਕਾਂਗੇ, ਉੱਪਰਲੀ ਸਾਈਡ ਤੇ ਨਿਸ਼ਾਨੀ ਲਾ ਦਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਉੱਪਰਲਾ ਪੱਲਾ ਚੱਕ ਕੇ ਇਹਨਾਂ ਜਿਹੜੀਆਂ ਨਿਸ਼ਾਨਾਂ ਲੱਗੇ ਹੋਏ ਆਪਣੇ ਪਲੇਟਾਂ ਦੇ ਆਹ ਵਾਲੇ, ਆਹ ਦੇਖੋ, ਇਹਨਾਂ ਤੇ ਨਿਸ਼ਾਨੀ ਲਾ ਦਾਂਗੇ ਫੇਰ ਇਸ ਤਰ੍ਹਾਂ। ਜਿੱਥੇ ਆਪਣਾ ਟੱਕ ਪਿਆ ਹੋਇਆ ਉਹ ਦੇਖਣਾ, ਆਪਣਾ ਟੱਕ ਇੱਥੇ ਆ। ਇਸ ਤਰੀਕੇ ਨਾਲ ਕਰਕੇ ਆਪਾਂ ਇੱਧਰ ਵੀ ਆਪਾਂ ਨਿਸ਼ਾਨ ਲਾ ਦੇਣੇ ਆ। ਆਹ ਵਾਲੀ ਪਲੇਟ ਦੇ ਨਿਸ਼ਾਨ ਆਪਣੇ, ਸੌਰੀ, ਇਸ ਤਰੀਕੇ ਨਾਲ ਆਪਾਂ ਪਲੇਟਾਂ ਦੇ ਨਿਸ਼ਾਨ ਲਾ ਦੇਣੇ। ਹੁਣ ਆਪਾਂ ਇੱਧਰ ਫੇਰ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਫਿਟਿੰਗ ਦੇ ਨਿਸ਼ਾਨ ਆਪਾਂ ਇੱਧਰਲੀ ਸਾਈਡ ਵੀ ਲਾ ਦੇਣਾ ਛੱਬੀ ਇੰਚ ਤੇ। ਇੱਥੋਂ ਆਪਾਂ ਛੱਬੀ ਇੰਚ ਤੇ ਨਿਸ਼ਾਨ ਲਾਉਣਾ, ਫੇਰ ਆਪਾਂ ਲਾਉਣਾ ਹੈਗਾ ਚੌਵੀ ਤੇ, ਤੇ ਫੇਰ ਆਪਾਂ ਲਾਉਣਾ ਹੈ ਛੱਬੀ ਤੇ, ਕਿਉਂਕਿ ਇੱਥੋਂ ਆਪਾਂ ਸਿਲਾਈ ਦਾ ਨਹੀਂ ਰੱਖਣਾ, ਉੱਧਰ ਆਪਾਂ ਰੱਖਿਆ ਸੀਗਾ ਪਲੇਟਾਂ ਦੀ ਸਿਲਾਈ ਦਾ। ਇਹਨੂੰ ਉਸੇ ਤਰ੍ਹਾਂ ਹੀ ਫੇਰ ਮਿਲਾ ਦੇਣਾ ਨਿਸ਼ਾਨਾਂ ਨੂੰ ਨਿਸ਼ਾਨਾਂ ਦੇ ਨਾਲ। ਇਹ ਹੋ ਗਈ ਆਪਣੀ ਫਰੰਟ ਪੱਲੇ ਦੀ ਕਟਿੰਗ। ਹੁਣ ਆਪਾਂ ਫਰੰਟ ਪੱਲੇ ਦੇ ਵਿੱਚ ਜਿਹੜੀ ਕਾਟ ਪਾਉਣੀ ਆ ਉਸ ਦੇ ਬਾਰੇ ਵਿੱਚ ਤੁਹਾਡੇ ਨਾਲ ਦੱਸਦੇ ਹਾਂ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਕਰਕੇ ਫਰੰਟ ਪੱਲੇ ਦੀ ਕਾਟ ਪਾ ਦੇਣੀ।
ਇਸ ਤਰ੍ਹਾਂ ਸਟਿਚਿੰਗ ਕਰਨ, ਕਟਿੰਗ ਕਰਨ ਦੇ ਨਾਲ ਤੁਹਾਡਾ ਗਲਾ ਜਿਹੜਾ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਤੇ ਹੁਣ ਆਪਾਂ ਜਿਹੜਾ ਇਹਦਾ ਬੈਕ ਗਲਾ, ਬੈਕ ਗਲੇ ਦੀ ਕਟਿੰਗ ਕਰਾਂਗੇ। ਬੈਕ ਗਲੇ ਦੀ ਕਟਿੰਗ ਆਪਾਂ ਕਰਨੀ ਹੈਗੀ ਆ ਢਾਈ ਇੰਚ, ਅੱਧਾ ਇੰਚ ਆਪਣਾ ਸਿਲਾਈ ਦਾ ਚਲਿਆ ਜਾਣਾ, ਉਹੀ ਤਿੰਨ ਬਣ ਜਾਣਾ। ਤੇ ਆਪਾਂ ਰੱਖਾਂਗੇ ਸਾਢੇ ਪੰਜ। ਇਸ ਤਰੀਕੇ ਨਾਲ ਇਹਦੀ ਕਾਟ ਪਾ ਦਾਂਗੇ। ਇਹ ਵਾਲੀ ਹੋ ਗਈ ਆਪਣੀ ਬੈਕ ਦੀ ਕਟਾਈ। ਤੇ ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਦੇ ਹਾਂ ਵੀ ਆਪਾਂ ਬਾਹਾਂ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਭਾਰੀ ਨਾਪ ਦੀਆਂ ਬਾਹਾਂ, ਕਿਉਂਕਿ ਇਹਦੇ ਵਿੱਚ ਬਾਹਾਂ ਵੀ ਬਹੁਤ ਇੰਪੋਰਟੈਂਟ ਹੁੰਦੀ ਹੈ ਵੀ ਬਾਹਾਂ ਦੀ ਕਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਹੈ। ਇਹਦੇ ਫਲਾਰ ਦੇਖ ਲੈਣੇ ਆ ਕਿੱਧਰ ਨੂੰ ਜਾਂਦੇ ਆ, ਕੀ ਇਹਦਾ ਹਿਸਾਬ ਕਿਤਾਬ ਆ। ਇਸ ਤਰ੍ਹਾਂ ਪਹਿਲਾਂ ਇਹਨੂੰ ਆਪਾਂ ਪ੍ਰੈਸ ਕਰਾਂਗੇ। ਇਸ ਤਰ੍ਹਾਂ ਆਪਾਂ ਬਾਹਾਂ ਨੂੰ ਡਬਲ ਫੋਲਡ ਕਰਕੇ ਸਾਈਡ ਆਪਣੇ ਵੱਲ ਨੂੰ ਕਰਕੇ ਰੱਖਾਂਗੇ। ਤੇ ਹੁਣ ਆਪਾਂ ਇਹਦੀ ਮੋਹਰੀ, ਇਹਦੀ ਜਿਹੜੀ ਇੱਥੋਂ ਕਾਟ ਪਾਉਣੀ ਆ ਆਪਾਂ ਤਿੰਨ ਇੰਚ ਤੇ, ਤੇ ਇੱਥੋਂ ਵੀ ਆਪਾਂ ਨੀਚੇ ਤੋਂ ਵੀ ਤਿੰਨ ਇੰਚ ਤੇ ਪਾਉਣੀ ਆ। ਠੀਕ ਆ, ਸਮਝ ਲੱਗ ਰਹੀ ਹੈ ਨਾ ਤੁਹਾਨੂੰ? ਆਪਾਂ ਇੱਥੋਂ ਕਾਟ ਤਿੰਨ ਤੇ ਪਾਤੀ, ਇੱਥੋਂ ਵੀ ਆਪਾਂ ਤਿੰਨ ਤੇ ਪਾਤੀ। ਬਾਕੀ ਬਾਹਾਂ ਜੜਨ ਵੇਲੇ ਤੁਹਾਨੂੰ ਦੱਸਾਂਗੇ ਵੀ ਆਪਾਂ ਬਾਹਾਂ ਜਿਹੜੀਆਂ ਭਾਰੀ ਨਾਪ ਦੀਆਂ ਕਿਸ ਤਰ੍ਹਾਂ ਜੜਨੀਆਂ ਹੈਗੀਆਂ। ਤੇ ਹੁਣ ਆਪਾਂ ਇਹਦੀ ਜਿਹੜੀ ਬਾਂਹ ਦੀ ਮੂਹਰੀ ਹੈ ਅੱਠ ਇੰਚ ਰੈਡੀ ਆ, ਤੇ ਆਪਾਂ ਇੱਥੋਂ ਰੱਖਾਂਗੇ ਨੌ ਇੰਚ। ਠੀਕ ਆ ਜੀ, ਇੱਥੋਂ ਥੋੜ੍ਹਾ ਹੀ ਕੱਟਿਆ ਜਾਊਗਾ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਟ ਪਾ ਕੇ ਇਸ ਤਰੀਕੇ ਨਾਲ ਇਹਨਾਂ ਨੂੰ ਮਿਲਾ ਦਾਂਗੇ।
ਜਿਹੜੀ ਆਪਣੀ ਬਾਂਹ ਦੀ ਲੈਂਥ ਹੈਗੀ, ਉਹ ਆਪਾਂ ਰੱਖਣੀ ਹੈਗੀ ਹੈਗੀ ਦਸ ਇੰਚ ਰੈਡੀ, ਤੇ ਆਪਾਂ ਸਾਢੇ ਦਸ ਤੇ ਸਾਢੇ ਦਸ ਰੱਖਣੀ ਆਪਾਂ, ਸੌਰੀ, ਤੇ ਆਪਾਂ ਗਿਆਰਾਂ ਇੰਚ ਤੇ ਨਿਸ਼ਾਨੀ ਲਾ ਦਾਂਗੇ। ਅੱਧਾ ਇੰਚ ਆਪਣਾ ਸਟਿਚਿੰਗ ਦਾ ਚਲਿਆ ਜਾਊਗਾ ਤੇ ਸਾਢੇ ਦਸ ਆਪਣੀ ਬਾਂਹ ਰੈਡੀ ਹੋ ਜਾਊਗੀ। ਤੇ ਇਹ ਸੀਗੀ ਆਪਣੀ ਪੱਚੀ ਇੰਚ ਛਾਤੀ ਦੇ ਹਿਸਾਬ ਨਾਲ ਸੂਟ ਦੀ ਕਟਿੰਗ ਜਾਂ ਭਾਰੀ ਨਾਪ ਦੇ ਹਿਸਾਬ ਨਾਲ ਸੂਟ ਦੀ ਕਟਿੰਗ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।